ਲਓ ਜੀ ਬਾਈ, ਚੱਲਦੀ ਆ ਕੰਬਾਈਨ ਅੱਜ ਪ੍ਰੀਤ 987। ਤੁਹਾਨੂੰ ਮਸ਼ੀਨ ਦੀ ਸਫਾਈ ਦਿਖਾਉਣਾ, ਜਮਾਂ ਹੀ ਪੀਣਾ ਕਰਦੀ ਆ। ਤੇ ਬਾਕੀ 2967 ਕਣਕ ਆ, ਪੂਰੀ ਟੌਪ ਦੀ, ਖੜੀ ਸਿੱਧੀ ਜਮਾਂ। ਤੇ ਕਣਕ ਵਧੀਆ ਨਿਕਲ ਰਹੀ ਆ। ਦਿਖਾਉਂਦੇ ਆ ਫਿਰ ਤੁਹਾਨੂੰ ਅੱਜ ਹਾਲੈਂਡ ਦਾ ਜ਼ੋਰ, ਬਿਨਾਂ ਲੀਹੇ ਲੂਹੇ ਵੱਢਾਂਗੇ। ਕਿਵੇਂ ਆ? ਬੰਦਾ ਕਹਿੰਦਾ ਆਪਾਂ ਐ ਪੂਰੇ ਖੁਸ਼। ਤੇ ਟਰਾਲੀ ਭਰਾ ਦਈਏ ਆਪਾਂ। ਤੇ ਗੁਰੀ ਬਾਈ ਗਿਆ ਉੱਧਰ ਹੋਰ ਟਰਾਲੀ ਲੈਣ। ਉਹ ਪਹਿਲਾਂ ਬਿਨਾਂ ਬਿੱਡ ਵਾਲੀ ਲਈ ਫਿਰਦਾ ਸੀ, ਉਹਨੂੰ ਮੈਂ ਕਿਹਾ ਤੂੰ ਦੂਜੀ ਲੈ ਕੇ ਆ, ਕਣਕ ਵਧੀਆ ਨਿਕਲ ਰਹੀ ਆ, ਤੇ ਬਿੱਡ ਵਾਲੀ ਲਿਆ, ਵੀ ਇਹਦੇ 'ਚ ਤਾਂ ਪੈਣੀ ਨਹੀਂ ਹੈਗੀ। ਸ਼ਾਮ ਦਾ ਵੇਲਾ ਬਾਈ, 5 ਕੁ ਵੱਜ ਗਏ ਨੇ ਤੇ ਮਸ਼ੀਨ ਫਿਰਦੀ ਆ ਭੱਜੀ, ਕਿਉਂਕਿ ਕਣਕ ਹੈਗੀ ਆ ਖੜੀ। ਵੈਸੇ 2967 ਗਿਰ ਜਾਂਦੀ ਹੁੰਦੀ ਆ ਕਣਕ, ਸ਼ੁਰੂ ਚ ਮਾੜੀ ਤੀ ਤੇ ਬਾਅਦ ਚ ਇਹਦੇ ਤੇ ਕਰਤੀਆਂ ਤਾਕਤ ਦੀਆਂ ਸਪਰੇਹਾਂ, ਇੰਪੈਕਟ ਐਕਸਟਰਾ ਕਰੀ ਤੀ ਇਹਦੇ ਤੇ ਆਪਾਂ ਨੇ ਸਿੰਜੈਂਟਾ ਦੀ, ਤੇ ਬਹੁਤ ਵਧੀਆ ਰਿਜ਼ਲਟ ਮਿਲਿਆ। ਟਰਾਲੀ ਗਈ ਭਰ ਫੁੱਲ, ਬਸ ਇੱਕ ਟੈਂਕ ਪਊਗਾ ਪਿੱਛੇ, ਫੇਰ ਕੱਢਦੇ ਆਂ ਇਹਨੂੰ ਆਪਾਂ ਬਾਹਰੇ, ਕਿਉਂਕਿ ਜੇ ਇਦੋਂ ਵੱਧ ਪਵਾਵਾਂਗੇ ਫਿਰ ਇਹਨੇ ਡੁੱਲ ਜਾਣਾ। ਲਓ ਜੀ, ਟੈਂਕ ਹੋ ਗਿਆ ਕਹਿੰਦੇ ਮੇਰੇ ਵੀਰੋ ਫੁੱਲ, ਤੇ ਆਪਾਂ ਲਾਈਏ ਟਰਾਲੀ ਲਵੇ। ਕਰਚੇ ਦੇਖ ਲਓ ਤੁਸੀਂ, ਮਸ਼ੀਨ ਨਾਲ ਬੀਜੀ ਹੋਈ ਕਣਕ ਹੈ, ਕਿੰਨੇ ਵਧੀਆ ਖੜੇ ਨੇ। ਸੋ ਬਾਬੇ ਆਪਣੇ ਤਾਂ ਆਹੀ ਬਿਜਾਈ ਪਸੰਦ ਹੈ, ਮਸ਼ੀਨ ਨਾਲ ਕਣਕ ਬੀਜਿਆ ਕਰੋ ਜੇ ਝਾੜ ਲੈਣਾ। ਛੱਡੋ ਆ ਦੂਏ ਕੰਮਾਂ ਦਾ ਖਹਿੜਾ, ਤੁੱਥ ਮੁੱਥ ਵਾਲਾ, ਵਾਹ ਕੇ ਬੀਜੋ। ਲਓ ਜੀ, ਟੈਂਕ ਆਊਗਾ ਐਨ ਫੁੱਲ ਹੋ ਕੇ, ਤੇ ਬਾਈ ਵਾਰੀ ਵਾਰੀ ਸੀਸੇ ਕੰਨੀ ਨਿਗਾਹ ਮਾਰ ਰਿਹਾ। ਟੈਂਕ ਭਰ ਗਿਆ ਮੇਰੇ ਹਿਸਾਬ ਨਾਲ ਫੁੱਲ। ਉੱਥੇ ਦੀ ਦਾਣੇ ਨਿਕਲਦੇ ਨੇ, ਸੀਸਾ ਹਿੱਲਿਆ ਹੋਇਆ। ਤੇ ਬਾਕੀ ਤੁਸੀਂ ਕਣਕ ਦੇਖੋ ਕਿੰਨੀ ਵਧੀਆ, 2967 ਕਣਕ। ਬਾਈ ਨਵੇਂ ਬੀਜਾਂ ਮਗਰ ਨਾ ਪਿਆ ਕਰੋ, ਐਤਕੀ 826 ਨੇ ਵਿੱਚੇ ਕਹੀ ਜਾਂਦੇ ਨੇ, ਆਪਾਂ ਤਾਂ ਲਾਈ ਨਹੀਂ ਵੀ ਲੋਕ ਰਗੜ ਤੇ। ਸੋ ਪੁਰਾਣੇ ਬੀਜਾਂ ਦਾ ਰੱਖਿਆ ਕਰੋ, ਥੋੜੀ ਥੋੜੀ ਬੀਜ ਕੇ 5-5, 4-4 ਕਿੱਲੇ। ਟੈਂਕ ਆ ਗਿਆ ਫੁੱਲ ਭਰ ਕੇ, ਹੁਣ ਟਰਾਲੀ ਭਰੂਗੀ, ਬਸ ਆਪਾਂ ਚੱਲੀਏ ਫਿਰ ਮੰਡੀ। ਇੱਕ ਤਾਂ ਬਾਈ ਹਵਾ ਇੱਧਰ ਨੂੰ ਹੀ ਚੱਲਦੀ ਆ, ਗਰਦ ਸਾਰੀ ਇੱਥੇ ਹੀ ਆਉਂਦੀ ਆ। ਚੱਲ ਬਾਈ, ਕੱਢ ਦੇ ਰੱਬਾ ਝਾੜ ਸਿਰੇ ਦਾ। ਆਹ ਲਾਈਨ ਜਿਹੀ ਰਹਿ ਗਈ ਇਹਦੇ 'ਚ ਲਗਭਗ, ਉਹ ਅੱਗੇ ਜਾ ਕੇ ਘੇਰਾ ਚੌੜਾ ਏ, ਫੁੱਲ ਹੋ ਜੂ। ਆਹ ਤਾਂ ਹੋ ਗਈ ਫੁੱਲ ਇਹਦੇ ਨਾਲ, ਹੁਣ ਦੂਜੀ ਟਰਾਲੀ 'ਚ ਪਾਵਾਂਗੇ। ਟਰਾਲੀ ਕਰਕੇ ਫੁੱਲ ਆਪਾਂ, ਲਗਭਗ ਪੈ ਜਾਂਦਾ ਇਹਦੇ 'ਚ 100 ਕੁਇੰਟਲ, 95 ਖਿੱਚ ਦਿੰਨੇ ਆ ਫਿਰ। ਉਹ ਡੁੱਲੇ ਨਾ ਵੀਰੇ, ਰੋਕ ਦੀਂ, ਜੇ ਵਾਧੂ ਹੋਊ ਰੋਕ ਦੀਂ। ਬਸ ਰੋਕ ਦੇ ਬਸ, ਉਹ ਬੱਸ ਬੰਦ ਕਰ ਦੇ। ਉਹ ਦੂਈ ਚ ਪਵਾ ਲੈ ਵੀਰੇ, ਦੂਈ ਚ। ਬਾਬੇ ਉਹ ਟਰਾਲੀ ਗਈ ਭਰ, ਕਿਉਂਕਿ ਕਣਕ ਡੁੱਲ ਜਾਂਦੀ ਹੁੰਦੀ ਆ। ਹੱਥ ਮਾਰਾਂ।
ਦੂਈ ਚ ਪਾ ਦੇ ਵੀਰੇ, ਦੂਜੀ ਚ ਪਵਾ ਲਈਏ ਹੁਣ ਦਾਣੇ ਆਪਾਂ, ਫੇਰ ਕੱਢਦੇ ਆ ਇਹਨੂੰ ਬਾਹਰੇ। ਓ ਪੁੱਤ, ਇੱਧਰ ਆ ਜਾਓ ਤੁਸੀਂ, ਇੱਧਰ ਆ ਜਾਓ। ਪਾ ਦਿਓ, ਖੂੰਜਿਆਂ 'ਚ ਪਾ ਦਿਓ, ਤੁਹਾਨੂੰ ਕੰਮ ਸਿਖਾਈਏ। ਨਵੇਂ ਮੁੰਡੇ ਲਾ ਤੇ ਬਾਬੇ ਆਪਾਂ ਨੇ ਕੰਮ। ਹਾਂ, ਤੁਸੀਂ ਖੂੰਜੇ ਖੇੜਿਆਂ 'ਚ ਕਣਕ ਕਰ ਦਿਓ ਬਸ, ਬਾਹਲੀ ਨਾ ਕਰਿਓ ਪੁੱਤ। ਬਸ ਆ ਜਿਹੜੀ ਆ ਢੇਰੀ ਜਿਹੀ ਦੀਂਹਦੀ ਆ ਬਿੱਟ ਲਵੇ, ਇਹਨੂੰ ਗੱਬੇ ਜਿਹੇ ਨੂੰ ਕਰ ਦੋ। ਨਾ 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 ਨਾ, ਉੱਤੇ ਨੂੰ ਮੋੜ। ਹਾਂ, ਉਰਾਂ ਨੂੰ ਖਿੱਚ ਲਿਆਓ ਇਹਨੂੰ, ਐਨ ਪੱਧਰ ਕਰ ਦੋ। ਹਾਂ, ਐ ਮੋੜ ਪੁੱਤ, ਨਹੀਂ ਇਹ ਡੁੱਲ ਜਾਂਦੀ ਹੁੰਦੀ ਆ। ਇਧਰੋਂ ਜੱਸੂ, ਜਿਵੇਂ ਉਹ ਮੋੜ ਰਿਹਾ ਉੱਕਣ ਮੋੜ ਆਲੇ ਦੁਆਲਿਓਂ। ਹਾਂ, ਉਰਾਂ ਨੂੰ ਲਿਆਓ, ਆਹ ਜਗ੍ਹਾ ਤੇ ਲਿਆਓ, ਇੱਥੇ ਇੱਥੇ ਲੈ ਆਓ। ਕੰਮ ਸਿੱਖੋਗੇ ਤੁਸੀਂ ਤਾਂ ਹੀ। ਚਲੋ ਚਲੋ, ਲਿਆਓ ਕੇਰਾਂ ਉਰਾਂ ਨੂੰ, ਉਰੇ ਨੂੰ ਲਿਆਓ, ਇੱਥੇ ਨੂੰ, ਜਿੱਥੇ ਨੂੰ ਮੇਰਾ ਹੱਥ ਆ, ਉਰੇ ਨੂੰ ਲੈ ਕੇ ਆਓ। ਹਾਂ, ਚਲੋ ਵੀ ਚੱਲੀਏ ਫਿਰ ਆਪਾਂ ਹੁਣ। ਬਾਈ ਆਪਣੇ ਕੋਲ ਵਿੱਚ ਮਸ਼ੀਨਰੀ ਹੁੰਦੀ ਹੈ, ਕੋਈ ਕੋਈ ਭਾਗਾਂ ਵਾਲੀ ਮਸ਼ੀਨਰੀ ਹੁੰਦੀ ਹੈ। ਸੋ ਆਹ ਬਾਈ ਨੇ ਦੇਖ ਲਓ ਤੁਸੀਂ, ਤਸੱਲੀਆਂ ਕਰਾਤੀਆਂ, ਚਾਹੇ ਸਿੱਧੀ ਜਾ ਕੇ ਢੋਲਾਂ 'ਚ ਪਾ ਦਿਓ। ਦੇਖੋ ਕਣਕ, ਮਾਲ ਪੂਰਾ ਸਾਫ਼, ਮੰਡੀ ਵਾਲੇ ਵੀ ਖੁਸ਼ ਹੋ ਜਾਂਦੇ ਨੇ ਵੀ ਨਾ ਤਾਂ ਸਾਨੂੰ ਪੱਖਾ ਲਾਉਣਾ ਪਵੇ, ਕਿ ਨਹੀਂ ਵੀਰੇ?
ਹਾਂ, ਇਹ ਤਾਂ ਹੈ।
ਐਨ ਪੀਣਾ ਹੀ ਐ।
ਨਹੀਂ ਕਰਿਆ ਵਾ।
ਜਮਾ ਪੀਣਾ। ਸੋ ਮਸ਼ੀਨ ਦੇਖ ਕੇ ਕਣਕ ਵਢਾਇਆ ਕਰੋ, ਵਿੱਚ ਵਿੱਚ ਘੁੰਡੀਆਂ ਦੀ ਉਹ ਟਰਾਲੀ ਡੱਕ ਦਿੰਦੇ ਨੇ, ਫਿਰ ਉੱਥੇ ਜਾ ਕੇ ਨਾ ਵਜਨ ਉਤਰੇ, ਨਾਲੇ ਲੇਬਰ ਦੁਖੀ ਹੋਈ ਜਾਂਦੀ ਐ। ਤਸੱਲੀ ਕਰਾਈ ਪਈ ਐ। ਰੇਸ ਦੇਖਿਓ ਬਾਬੇ ਕਿਵੇਂ ਫੜਦਾ, ਜਿਵੇਂ ਖਾਲੀ ਜਾਂਦਾ ਹੁੰਦਾ। ਧੂੜਾਂ ਵੱਢਦਾ ਜਾਂਦਾ ਖਾਲੀ ਵਾਂਗ। ਕੋਈ ਹਲੋਲਾ ਨਹੀਂ, 2500 ਚੱਕਰ ਤੇ ਜਾ ਰਿਹਾ। ਲਓ ਜੀ, ਟਰਾਲੀ ਗਈ ਉੱਤਰ ਤੇ ਉਧਰ ਤੇਜੀ ਦਾ ਫੋਨ ਆ ਗਿਆ, ਕਹਿੰਦਾ ਤੂੜੀ ਕਰਨ ਲੱਗ ਗਿਆ ਆਪਣੇ ਵਾਲੀ, ਕਹਿੰਦਾ ਆ ਜਾ ਛੇਤੀ ਖਿੱਚ ਕੇ। ਤੇ ਹੁਣ ਆਪਾਂ ਖਿੱਚ ਕੇ ਚੱਲਦੇ ਆਂ, ਓਨਾ ਟਾਈਮ ਉਹ ਕਿਸੇ ਹੋਰ ਟਰੈਕਟਰ ਨਾਲ ਢੋ ਲੂਗਾ ਤੇ ਫਿਰ ਜਾ ਕੇ ਤੂੜੀ ਢੋਵਾਂਗੇ ਰਾਤ ਨੂੰ। ਤੇ 5210 ਲਾਇਆ ਹੁਣ ਉਹਨੇ ਉੱਥੇ ਜਿੱਥੇ ਗਰਾਊਂਡ ਵਾਲੀ ਮੋਟਰ ਆ ਜਿਹੜੀ। ਲਓ ਜੀ ਮਿੱਤਰੋ, ਕਹਿੰਦੇ ਭੰਗੂ ਸਰਪੰਚ ਨੇ 18 ਫੁੱਟਾ ਭਰ ਲਿਆ। ਦੇਖਦੇ ਆ ਹੁਣ ਭੰਗੂ ਵਾਲੇ ਦਾ ਜ਼ੋਰ। ਲੈ ਫਿਰ ਭੰਗੂ, ਮਰਾ ਜ਼ੋਰ ਫਿਰ।
ਟਾਇਰ ਤਾਂ ਦੇਖ ਲੈ ਕਿਵੇਂ ਹੋ ਗਏ, ਖਾਨੀ ਹਵਾ ਦਾ।
ਕਿਵੇਂ ਹੋ ਗਏ? ਭੈਣ ਚੋ ਭੰਨ ਨਾ ਲਈਂ ਉਹ ਟਾਇਰ ਤੂੰ।
ਉਰੇ ਸਿੱਧੇ ਹੀ ਜਾਵਾਂਗੇ, ਐ ਸਿੱਧੀ ਪਹੀ ਚਾੜਾਂਗੇ।
ਚਾੜ ਦੀਂ ਫਿਰ ਜਿੱਧਰ ਨੂੰ ਚਾੜਨੀ ਐ। ਜ਼ੋਰ ਲਵਾ ਦੀਂ ਪੂਰਾ।
ਚੱਲ, ਮੂਹਰਲੀ ਲਾਈਟਾਂ ਵੀ ਲਾ ਲਾ।
ਭਰੀ ਵੀ ਆ ਉਹ ਫੁੱਲ। ਇਹਨੇ ਮੁੰਡੇ ਨੇ 18 ਫੁੱਟਾ ਭਰ ਲਿਆ ਹੁਣ 60 ਪਿੱਛੇ। ਕਿਉਂ? ਜਾਂਦਾ ਬਾਕੀਆਂ ਪਾਉਂਦਾ।
ਓ ਤੇਰੀ, ਓ ਮਾਂ ਦਾ ਪੱਤਾ ਤੋੜਦਾ ਨਹੀਂ। ਜਾਂਦਾ ਲੰਬ ਕੱਢੀ। ਦੇਖੋ ਇਹ ਜ਼ੋਰ ਕਿਵੇਂ ਮਾਰਦਾ।
60 ਦਾ ਤੇਰਾ 60 ਹੈ ਵੀਰੇ।
60 ਤਾਂ ਕਹਿੰਦਾ 60 ਆ, ਧੁਰੇ ਵਾਲੇ ਨਟ ਪੱਟ ਦਿੰਦੇ ਨੇ ਇਹ। ਇਹਨੂੰ 60 ਕਹਿੰਦੇ ਨੇ। ਹਾਂ, ਜਾਨ ਪੂਰੀ ਲਾਉਂਦਾ। ਚੜੂ ਪਹੀ। ਕਿੱਧਰ ਨੂੰ ਜਾਂਦਾ ਇਹ, ਘੁਮਾਉਂਦਾ ਇਹਨੂੰ। ਆ ਤੇਰੇ ਰੰਗ। ਹਾਂ, ਉੱਠਦਾ ਦੇਖ ਕਿਵੇਂ। ਆਵਾਜ਼ ਸੁਣੋ ਇਹਦੀ ਕਹੀ ਜੀ ਆ। ਚੜ ਜੂ ਪਹੀ ਤਾਂ ਮੌਜ ਨਾਲ ਹੁਣ। ਹਾਂ, ਟਰਾਲੀ ਨਹੀਂ ਛੱਡਦਾ ਹੈ।
ਜਾਨ ਬਹੁਤ ਆ ਨਾ ਜਿਹਦਾ, ਅੰਤ ਤੱਕ ਜ਼ੋਰ ਲਾਉਂਦਾ ਯਾਰ, ਐਂਡ ਤੱਕ ਇਹ।
ਬਹੁਤ ਜਾਨ ਆ। ਹਾਂ, ਆਹ ਜਾਂਦਾ ਸ਼ੂਕਦਾ।
ਮਟਰ ਚੱਕਰ ਤੋੜ ਰਿਹਾ ਹੁਣ।
ਓਏ।
ਧੱਕਾ ਕਰ ਗਿਆ, ਧੱਕਾ।
ਖੜ ਗਈ ਓਏ।
ਖੜ ਗਈ।
ਖੜ ਗਈ, ਹੁਣ ਨਹੀਂ ਹਲਦੀ। ਉਹ ਲੈ ਗਿਆ ਓਏ, ਚੜ ਗਿਆ ਹੈ।
ਥੋੜੀ ਸੜਕ ਤਾਂ ਟੇਢੀ ਬਹੁਤ ਆ ਪਹੀ।
ਗਿੱਲੇ ਚੜ ਗਈ ਦੀ, ਚੱਕਰ ਤੋੜ ਗਿਆ ਤੀ।
ਚੜ ਗਈ, ਚੜ ਗਈ, ਚੜ ਗਈ ਹੁਣ ਤਾਂ ਚੜ ਗਈ।
ਆਹ ਲੈ ਗਿਆ।
ਕਿਆ?
ਗਿੱਲੇ ਚ ਦੀ ਵੀ ਲੈ ਗਿਆ।
ਆ ਅੰਤ ਤੱਕ ਜ਼ੋਰ।
ਲਓ ਜੀ ਮਿੱਤਰੋ, ਕਹਿੰਦੇ ਸਵੇਰੇ ਸਵੇਰੇ ਚੱਲਦੀਆਂ ਨੇ ਰੀਪਰ ਦੀਆਂ ਤਿਆਰੀਆਂ, ਕਹਿੰਦੇ ਫੁੱਲ ਵਟਾ ਫੁੱਲ। ਇੱਧਰ ਆ ਗੱਭਰੂ ਚਿੰਬੜ ਗਏ। ਇੱਧਰ ਇਹ ਚ ਆਪਾਂ ਨੇ ਝਾਰ ਝੂਰ ਪਾ ਲਿਆ। ਆਹ ਲਾਹਣਗੇ ਤੂੜੀ ਲੰਬੜਦਾਰ ਹੋਣੀ ਤੇ 855 ਖੜਾ ਅੰਦਰ ਆਪਣਾ। ਰੀਪਰ ਦੀ ਬਸ ਤਿਆਰੀ ਆ ਹੁਣ ਫੁੱਲ। ਚੱਲਦੇ ਆ, ਪਹਿਲਾਂ ਇਹਨੂੰ ਤਿਆਰ ਕਰ ਲਈਏ, ਫੇਰ ਚੱਕਦੇ ਆ ਫੱਟੇ। ਅੱਜ ਆਪਾਂ ਨੇ ਲਾਉਣਾ ਖੇਤ 'ਚ ਢੇਰ, ਦੇਖਾਂਗੇ ਫਿਰ ਅੱਜ ਟਾਈਮ ਜੌਂਡੀਅਰ ਦਾ ਵੀ ਕਿੰਨੇ ਟਾਈਮ 'ਚ ਟਰਾਲੀ ਭਰਦਾ। ਬਾਈ ਚੌਪਰ ਦੀ ਖਿਚਾਈ ਦੱਸਿਓ ਕਮੈਂਟ ਕਰਕੇ ਵੀ ਕਿੰਨੀ ਕੁ ਹੁੰਦੀ ਆ। ਤੇ ਅੱਜ 52 10 ਦੀ ਆਪਾਂ ਪਰਫਾਰਮੈਂਸ ਚੈੱਕ ਕਰਾਂਗੇ ਵੀ ਕਿੰਨੇ ਟਾਈਮ 'ਚ ਟਰਾਲੀ ਭਰਦਾ। ਤੇ ਮੁੰਡੇ ਗਲੀਸ ਮਾਰ ਰਹੇ ਨੇ ਹੁਣ। ਤੇ ਆਪਾਂ ਚੱਲਦੇ ਆ ਹੁਣ ਮੱਕੀ ਆਹ ਮੂੰਗੀ ਬੀਜਣ ਵਾਸਤੇ ਪਾਣੀ ਛੱਡਿਆ ਹੋਇਆ, ਉਹ ਦੇਖਣ ਚੱਲਦੇ ਆ ਆਪਾਂ। ਮੀਂਹ ਆ ਗਿਆ ਬਾਈ, ਹੁਣ ਲੱਗਦਾ ਅੱਜ ਖੜੂਗਾ ਕੰਮ। ਸਵੇਰੇ ਸਵੇਰੇ ਆ ਗਿਆ। ਤੇ ਦੱਸਿਓ ਕਿਹੜੇ ਕਿਹੜੇ ਇਲਾਕੇ 'ਚ ਆਇਆ, ਕਿਉਂਕਿ ਸਾਡੇ ਤਾਂ ਕਾਲੀ ਘੱਟ ਚੜਿਆ ਹੀ ਪੂਰੀ। ਲੱਗਦਾ ਇੱਕ ਅੱਧਾ ਸਰਾਟਾ ਤਾਂ ਪਊਗਾ ਹੀ। ਗਿਰੀ ਜਾਂਦਾ ਵਧੀਆ, ਸ਼ੋਅ ਦੇਖ ਲਓ ਗਿੱਲੀ ਉਹ। ਰੀਪਰ ਤਾਂ ਖੜ ਜੂ ਥੋੜੇ ਜਿਹੇ ਨਾਲੇ, ਬਾਕੀ ਜੇ ਥੋੜਾ ਪੈ ਗਿਆ ਤਾਂ ਕੰਬਾਈਨ ਚੱਲੀ ਜਾਊ। ਆਹ ਬਾਈ ਨੇ ਖਿੱਚ ਰੱਖਿਆ ਕੰਮ ਮੀਂਹ 'ਚ, ਚੱਲਦਾ ਜੌਂਡੀਅਰ ਫਰਾਟੇ ਮਾਰਦਾ।
ਦੇਖੋ ਫਿਰ। ਲਓ ਜੀ, ਇਹ ਤਾਂ ਆ ਗਿਆ ਕਹਿੰਦੇ ਪੂਰਾ ਕੈੜਾ ਹੋ ਕੇ, ਕਹਿੰਦਾ ਇਹ ਨਹੀਂ ਚੱਲਦਾ। ਬਸ ਭੱਜ ਆ ਗਏ ਬਾਬੇ। ਉਹ ਮੋੜ ਲਿਓ ਟਰਾਲੀਆਂ ਇੱਥੇ ਇੱਥੇ ਬਾਗੀਆਂ ਖਾਲੀ ਟਰਾਲੀਆਂ। ਆਹ ਉਹਦੇ ਚਾਚਾ ਕਹਿੰਦਾ ਘਰ ਨੂੰ ਮੁੜ ਜਾ।
ਆ ਕਹਿੰਦੇ ਹੁਣ ਝਾਰ ਕੱਢਣਾ ਕਹਿੰਦੇ ਟਰੈਕਟਰ ਨਾਲ।
ਉਹ ਤੈਨੂੰ ਨਹੀਂ ਪਤਾ ਹੈਗਾ, ਦਾਣੇ ਕੱਢ ਦੂਗਾ ਇਹ ਨਾ, ਗੁੱਲੀ ਡੰਡਾ ਨਾਲ ਆਊਗਾ, ਫੂਸ ਸਾਰਾ ਕੱਢ ਦੂਗਾ।
ਸਾਰਾ ਪਿੱਛੇ ਹੈਂ। ਠੀਕ ਆ, ਚਲੋ ਦੇਖਦੇ ਆ। ਮੀਂਹ ਪੈ ਗਿਆ, ਕੰਮ ਖੜ ਗਿਆ ਹੁਣ ਆਪਣਾ, ਸਾਰੇ ਖੜਾ ਉਰੇ ਸਿਸਟਮ।
ਹਾਂ, ਅੱਜ ਆਪਾਂ ਹੁਣ ਕਣਕ ਵੱਢਾਂਗੇ, ਤੂੜੀ ਨਹੀਂ ਕਰਦੇ।
ਕਣਕ, ਹਾਂ ਕਣਕ ਵੱਢਾਂਗੇ ਅੱਜ।
ਤੂੜੀ ਤਾਂ ਨਹੀਂ ਹੁੰਦੀ ਅੱਜ, ਦੁਪਹਿਰੇ ਬਾਅਦ ਸ਼ਾਇਦ ਹੋ ਜੇ, ਪਰ ਮਸ਼ੀਨ ਵੀ ਦੁਪਹਿਰੇ ਬਾਅਦ ਆਊ।
ਹੁਣ ਤਾਂ ਕਿੱਥੇ ਹੋਊ ਤੂੜੀ। ਹਾਂ ਨਾ ਰੀਪਰ ਨਹੀਂ ਚੱਲਦਾ ਦੁਪਹਿਰੇ ਬਾਅਦ ਵੀ। ਮੀਂਹ ਤਾਂ ਦੇਖ ਕਿੰਨਾ ਥੋੜਾ ਜਿਹਾ। ਚਲੋ ਦੇਖਦੇ ਆ, ਚੈੱਕ ਕਰਦੇ ਆ। ਇਹ ਸਾਡੇ ਵਾਲੇ ਬੰਦੇ ਨਾ ਇੰਨੇ ਪੁੱਠੇ ਕੰਮ ਕਰਦੇ ਨੇ। ਹੁਣ ਫੂਕਣਾ ਇਹਦੇ ਉੱਤੇ ਨੂੰ ਚੱਲਣ ਦੇ ਸੱਤਾ ਦੇ,
ਤੂੰ ਬਣਾ ਲੈ ਯਾਰ, ਭੂਕਣਾ
ਕਾਹਨੂੰ ਟਰੈਕਟਰ ਲੱਗੂ ਉਹ ਟਰੇ ਨੂੰ ਕੱਢਦੇ ਰਿੰਕੂ ਥੱਲੋਂ।
ਤੇਰੇ ਉੱਤੇ ਨੂੰ ਚੱਲਣ ਦਿੰਨੇ ਆ।
ਥੱਲੇ ਕੱਢਦੇ ਆ, ਥੱਲੇ ਕੱਢ ਦੇ, ਭੂਕਣਾ ਕਰਦੇ ਬਾਹਰ ਨੂੰ ਆ ਚੱਕ ਦੇ ਤਾਂ।
ਹੁਣ ਦੇਖਦੇ ਆ ਤਜਰਬਾ ਚਾਰ ਨਖਾਰਨਾ ਕਹਿੰਦੇ।
ਹਾਂ ਉਹ ਯਾਰ ਨਿਖਰੂਗਾ, ਤੂੰ ਤਾਂ ਜਵਾਕ ਐ, ਨਿਖਰੂਗਾ।
ਦੇਖਦੇ ਆ ਹੁਣ ਕੀ ਕਰ ਸਕਦੇ, ਦੇਖ ਲੈਨੇ ਆ। ਠੀਕ ਹੈ
ਅਸੀਂ ਆਹੀ ਕੰਮ ਕਰਦੇ ਰਹਾਂਗੇ।
ਠੀਕ ਹੈ ਠੀਕ ਹੈ, ਕੋਈ ਨਹੀਂ।
ਪਤਾ ਕਿੰਨੇ ਮੰਡੀ 'ਚ ਸੀਜ਼ਨ ਲਾਤੇ ਸੀ ਝਾਰਨ ਕਰਨ ਦੇ।
ਹਾਂ ਰੀਪਰ ਤਾਂ ਹੀ ਲੈ ਕੇ ਜਾਂਦੇ ਰਹੇ ਆ
ਹਾਂ ਬਸ ਉਹ ਦੇਖ, ਉਧਰ ਨਾ ਕਰ, ਉਧਰ ਨਾ ਕਰ।
ਉਧਰ ਪਿੱਛੇ ਨੂੰ, ਪਰਾਂ ਨੂੰ ਆ, ਪਰਾਂ ਹੀ ਆ। ਲਓ ਵੀ 17 ਵਰਗਾ ਸੈਕਟਰ ਨਹੀਂ, ਜੌਂਡੀਅਰ ਵਰਗਾ ਟਰੈਕਟਰ ਨਹੀਂ।
ਚੰਦਰ ਐ ਕਰ ਫਿਰ, ਜਾਂ ਤਾਂ ਇੱਕ ਜਣਾ
ਵੈਸੇ 60 ਦੇ ਲਿਖਾਏ ਦੀ ਆਪਾਂ ਪਹਿਲਾਂ, 17 ਵਰਗਾ ਸੈਕਟਰ ਨਹੀਂ, 60 ਵਰਗਾ ਟਰੈਕਟਰ ਨਹੀਂ। ਖੇਤੀ ਵਰਗਾ ਤਾਂ ਹੁੰਦਾ ਨਹੀਂ, ਸਾਡੇ ਵਰਗਾ ਬੰਦਾ ਨਹੀਂ।
ਜਮਾ ਹੀ ਖਤਮ ਹੋ ਗਏ ਬਲੇਟ ਓਏ ਚੇਅਰਮੈਨ।
ਇਹ ਗਿੱਲੇ ਲਾਂਗੇ ਰਗੜਦੇ ਨੇ ਬਲੇਟਾਂ ਨੂੰ।
ਉਹ ਗਿੱਲੇ ਲਾਂਗੇ ਨਹੀਂ ਆਪਣੇ ਵਾਲੇ, ਜਿਹੜੇ ਦੂਏ ਰੀਪਰ ਦੇ ਉਹਦੇ ਫੱਟੀਆਂ ਜ਼ਿਆਦੇ ਨੇ, ਉਹ ਬਲੇਟ ਘੱਟ ਖਾਂਦਾ।
ਚੇਅਰਮੈਨ ਇੱਧਰ ਦੀ ਲਿਆਇਓ, ਵਾਰ ਵਾਰ ਤਿਆਰ। ਦੇਖੀ ਤੂੰ ਪੀਣਾ ਹੁੰਦਾ।
ਦੇਖਦੇ
28 ਚੱਕਰਾਂ ਦੇ ਕਰਤਾ ਆਪਾਂ ਨੇ, ਥੋੜੀ ਜਿਹੀ ਘੱਟ ਰੇਸ ਤੇ ਚੱਲੀ ਜਾਊਗਾ ਹਨਾ।
ਕਿੰਨੇ ਤੇ
ਬਸ ਠੀਕ ਆ, 28 ਚੱਕਰਾਂ 'ਚ
28 ਚੱਕਰਾਂ ਤੇ ਕਰਤਾ,
ਹਾਂ
ਕਰਤਾ,
ਥੋੜਾ ਜਿਹਾ ਘੱਟ ਰੇਸ ਤੇ ਚੱਲੀ ਜਾਊਗਾ।
ਹਾਈ ਤੇ ਜ਼ਿਆਦੇ ਨਾ ਭੱਜ ਲੈ
ਸਾਰੀ ਗਰਦ ਘਰੇ ਜਾਊ।
ਭੈਣ ਦੇ ਯਾਰੋ, ਇੱਧਰ ਨੂੰ ਮੂੰਹ ਮੋੜ ਇਹਦਾ। ਰੋਕ ਓਏ, ਭੈਣ ਚੋ ਸਾਰੀ ਗਰਦ ਜਾਊਗੀ ਘਰੇ।
ਨਾ ਮੋੜੀ ਓਏ, ਬਸ ਆ ਇੱਥੋਂ ਦਾਖਲੇ ਕਿਵੇਂ ਭਰਾਂਗੇ ਉਹ ਕਰ।
ਲੈ ਪੁੱਠੇ ਕੰਮਾਂ ਦਾ ਲਾਇਸੈਂਸ ਆ, ਜਿੰਨਾ ਮਰਜ਼ੀ ਲੈ ਲਓ। ਲੈ ਫੜ ਲਓ ਤਾਂ ਕਣਕ ਤਾਂ ਤੁਹਾਡੀ ਸਾਰੀ ਉੱਤੇ ਮਾਰੀ ਉਹਨੇ, ਥੱਲੇ ਮੱਖੀ ਆਈ ਆ ਕੱਲੀ, ਕਣਕ ਤਾਂ ਆਈ ਹੋਣੀ।
ਕਣਕ ਦਾ ਉੱਤੇ ਨੂੰ ਖੰਡਿਆ ਆ ਰਿਹਾ, ਉੱਤੇ ਕੀ ਉੱਡ ਰਿਹਾ ਆ?
ਆਓ ਦੇਖ ਲੈ ਥੱਲੇ।
ਬੀਜੋਗੇ ਤੁਸੀਂ ਕਣਕ?
ਝਾੜ ਮਕਾ ਦਈਏ।
ਆ ਲੈ, ਥੱਲੇ ਕਣਕ ਨਹੀਂ ਆ ਰਹੀ, ਗੁੱਲੀ ਡੰਡਾ ਆ ਰਿਹਾ ਥੱਲੇ ਦਾ, ਗੁੱਲੀ ਡੰਡਾ ਆ ਰਿਹਾ, ਕਣਕ ਤਾਂ ਆਈ ਨਹੀਂ ਰਹੀ।
ਉਹ ਯਾਰ ਦੇਖਦਾ ਲੈ।
ਲੈ ਗੁੱਲੀ ਭੈਣ ਚੋ ਉਦੋਂ ਜ਼ਿਆਦਾ ਕੀ ਆ ਓਏ ਗੁੱਲੀ।
ਆ ਪਤਾ ਹੈਗਾ।
ਉਹ ਤੁਸੀਂ ਐ ਕਹੋਗੇ ਅਸੀਂ ਗੁੱਲੀ ਡੰਡੇ ਦਾ ਬੀ ਕੱਢ ਰਹੇ ਹਾਂ।
ਲੈ।
ਲੈ ਮੰਨਦੇ ਨਹੀਂ ਹੈਗੇ। ਲੈ ਕਣਕ ਤਾਂ ਸਾਰੀ ਉੱਤੇ ਜਾਂਦੀ ਆ, ਉਹ ਦੇਖ ਕਣਕ ਤਾਂ ਆ ਆਉਂਦੀ ਆ ਇੱਧਰ, ਆ ਦੇਖ ਆ ਆਉਂਦੀ ਆ। ਰੋਕਦੇ ਓਏ, ਥੱਲੇ ਕਣਕ ਦੇ ਦਾਣੇ ਤਾਂ 10 ਨਹੀਂ ਆਏ, ਅੱਧੀ ਪਿੱਛੇ ਆਉਂਦੀ ਆ। ਰੋਕਦੇ ਮੇਰਾ ਵੀਰ ਰੀ ਭੈਣ ਨੂੰ ਜਾਂ ਹਟਦੇ ਕਿਹੜਾ ਹੈਗੇ ਨੇ। ਇਹਦਾ ਥੱਲੇ ਸਿਰ ਕਰ ਲੈ।
ਉਧਰ ਜਾਂਦੀ ਆ ਸਾਲਿਆ।
ਆਹ ਦੇਖੋ ਕਣਕ ਇੱਧਰ ਆਉਂਦੀ ਆ। ਓਏ ਕਿਉਂ ਝਾੜ ਖੰਡੇ ਆਉਣ ਤੋਂ ਕਿਉਂ ਸਾਲੇ ਇਹਨਾਂ ਨੂੰ ਪਾ ਦੋ ਮੁਰਗਿਆਂ ਨੂੰ ਇੱਕ ਨੇ। ਹਿੱਲੇ ਹੋਏ ਦਿਮਾਗ ਵਾਲੇ ਬੰਦੇ ਨੇ, ਦੇਖ ਲਓ। ਚੋਦੇ ਹੋਏ ਨੇ ਝਾਰਨ ਕਾਰਨ ਦੇ। ਕਣਕ ਤਾਂ ਸਾਰੀ ਟਰੈਕਟਰ ਤੇ ਵੀ ਆ ਗਈ। ਆ ਦੇਖੋ ਆ ਟਰੈਕਟਰ ਤੋਂ ਕਣਕ ਇਕੱਠੀ ਕਰ ਲਓ। ਹੈਲੋ ਆ ਦੇਖੋ, ਕਰ ਲਓ ਇਹਨੂੰ ਇਕੱਠੀ ਹੁਣ।
ਸੈਟਿੰਗ ਨਹੀਂ ਬਣੀ ਬਣਾਵਾ।
ਮੈਨੂੰ ਐ ਲੱਗਦਾ ਮੂਰੇ ਨੂੰ ਵੀ ਆ ਗਈ ਕਣਕ।
ਮੂਰੇ ਨੂੰ ਤਾਂ ਫਿਰ ਆਊ ਉੱਥੇ ਦੀ।
ਤੁਸੀਂ ਐ ਕਹਿੰਦੇ ਵੀ ਖੰਡਿਆਉਣੀ ਸੀ।
ਨਹੀਂ, ਹਾਲ ਤਾਂ ਆਪਾਂ ਨੇ ਚੈੱਕ ਕਰਿਆ, ਬਾਹਲੇ ਥੋੜੀ ਪਾਈ ਆ।
ਚੈੱਕ ਕਰਿਆ।
4 5 10 ਲੈ ਖੰਡਿਆ ਤੇ
4 5 10 ਲਈ ਪਾਏ ਨੇ, ਦੋ ਤਾਂ ਥੱਲੇ ਹੀ ਵਾਗੇ ਨਿਖਰ ਕੇ।
ਟੱਟੂ ਥੱਲੇ ਦਾ ਗੁੱਲੀ ਡੰਡਾ ਆਇਆ, ਕਣਕ ਕਿੱਥੇ ਆਈ ਐ?
ਉਸ ਤਾਂ ਨਿਖਰੇ ਹੀ ਆ।
ਲੈ
ਐ ਨਖਾਸ ਲਾ ਦੇਖ, ਇਹਦੇ ਚ ਕੋਈ ਕਸਰ ਹੈਗੀ ਆ?
ਓਏ ਨਖਾਸਲਾ
ਨਕਾਸ ਲਾ ਜਮਾ ਦੇਖ।
12 ਰੁਪਏ ਕਿਲੋ ਵਾਲਾ ਗੁੱਲੀ ਡੰਡਾ ਹੁਣ ਕੱਢਤਾ।
ਇਹ ਆਪਾਂ ਨੇ ਪਤਾ ਕੀ ਕਰਨਾ ਆ? ਐਡਾ ਢੇਰ ਆ ਆਪਣਾ ਗੁੱਲੀ ਡੰਡੇ ਦਾ, ਗਾਹਾਂ ਨੂੰ ਆਪਾਂ 50 60 ਕਿੱਲੇ ਲੋਕਾਂ ਦੇ ਗਾਲਦਾ, ਸਿੱਟਾ ਮਾਰਿਆ ਕਰਾਂਗੇ।
ਓਏ ਸਾਲਾ ਬਿੰਦੂ ਫਿਰ
ਮੈਂ ਉਹਦੇ ਵੀਡੀਓ ਚ ਨਾ ਕਹੇ, ਵੱਢਣਗੇ ਬਹੁਤ ਲੋਕ।
ਹਾਂ
ਲੋਕ ਗਾਲਾਂ ਕੱਢਣਗੇ ਵੀ ਕਹਿੰਦੀ ਸੱਚੀਆਂ ਮਾਰਨਗੇ।
ਜੇ ਸਾਲਿਆ ਮਾੜਾ ਮੋਟਾ ਇਹ ਤੇ ਜ਼ਿਆਦੇ ਹੋ ਗਿਆ, ਆਪਣਾ ਹੀ ਨਾਮ ਲਾਇਆ ਕਰਨਗੇ।
ਤੈਨੂੰ ਜਦੋਂ ਚੱਕ ਕੇ ਲੈ ਜਾਣਗੇ, ਮੁੱਦਾ ਪਾ ਕੇ ਐਸਾ ਵੱਢਣਗੇ।
ਹੁਣ ਖਿੰਡ ਗਈ, ਚਲੋ ਹੋ ਗਿਆ ਡਨ।
ਚਲੋ ਚੱਲੀਏ, ਚਾਅ ਪੂਰਾ ਹੋ ਗਿਆ।
ਹਾਂ, ਖਿਣ ਗਈ, ਹੁਣ ਸਾਫ਼ ਹੋ ਗਿਆ।
ਹਾਂ, ਆ ਜਾਓ ਫਿਰ।
ਬਸ ਪਹਿਲਵਾਨ ਆ ਆਪਣਾ, ਜੇ ਕਿਸੇ ਨੇ ਕੁਸ਼ਤੀ ਲਾਉਣੀ ਹੈ। ਲਾਏਗਾ ਕੁਸ਼ਤੀ? ਕਿੰਨਾ ਵਜਨ ਕਿੰਨਾ ਚੱਕ ਲੈਣਾ ਓਏ?
ਉਹ ਯਾਰ ਤੈਨੂੰ ਦੱਸਿਆ ਵੀ ਇਹਨਾਂ ਵਧੀਆ ਘਰੇ।
ਆ ਬੱਬੀ ਵਾਲਾ ਖੜਾ, ਜ਼ਿਆਦਾ ਬੱਬੀ ਵੀਰ ਵਾਲਾ। ਆ ਜਾ, ਵੱਡੀ ਕਰਨਾ ਭੱਜਿਆ ਕਰਨਾ ਨਾ। ਕੁਸ਼ਤੀ ਲਵਾਈਏ ਤੇਰੀ ਓਏ, ਲਾ ਦੇਗਾ? ਦੇਖੋ ਫਿਰ ਇਹਦਾ ਸਰੀਰ ਬਣਾਇਆ ਵਾ, ਗੱਟੂ ਵੀਲ ਕਹਿੰਦੇ ਨੇ ਇਹਨੂੰ, ਗੱਟੂ ਵੀਲ। ਇਹਦਾ ਨਾਮ ਆਪਾਂ ਨੇ ਧਰਿਆ ਵਾ ਗੱਟੂ ਵੀਲ। ਆਹ ਗੰਨੇ ਦਾ ਮੇੜਾ ਵੱਢ ਕੇ ਲਿਜਾਣਾ ਆਪਾਂ ਨੇ ਹੁਣ। ਹਾਂ, ਇਹਦਾ ਬੀ ਤਿਆਰ ਕਰਾਂਗੇ ਅੱਖਾਂ ਲਾ ਕੇ। 18 ਗੰਨਾ ਇਹ, ਹਾਈਟ ਦੇਖੋ ਇਹਦੀ ਕਿੰਨੀ ਹੈ। ਲਿਆ ਜਾ ਕੇ ਗੰਡਾਸਾ ਲਿਆ ਵੜਦੇ ਨੂੰ।
ਸਾਰੇ।
ਹਾਂ ਹਾਂ, ਸਾਰਾ ਹੀ 15 ਤਾਂ ਗੰਨੇ ਨੇ ਸਾਰੇ।
ਛੋਟੇ ਛੋਟੇ ਨੇ।
ਚੱਲ ਲੈ ਜਾ, ਲੈ ਜਾ। ਲਓ ਜੀ ਮਿੱਤਰੋ, ਕਹਿੰਦੇ ਲਿਆਂਦੇ ਬਾਈ ਨੇ ਨਵੇਂ ਹਲ। ਦੇਖਾਂਗੇ 3630 ਦਾ ਜ਼ੋਰ ਫਿਰ ਆਪਾਂ ਨਵੇਂ ਹਲਾਂ ਤੇ ਪਰਖ ਕੇ ਦੇਖਦੇ ਆਂ ਵੀ ਕਿਹੋ ਜਿਹੇ ਚੱਲਦੇ ਨੇ।
ਸਾਰੇ ਹੋ ਗਿਆ।
ਬਣਾਵਟ ਬਣੂਟ ਬਹੁਤ ਘੈਂਟ ਹੈ। ਸੱਤਾ ਵੀਰ ਪਾ ਰਿਹਾ। ਸੱਤੇ ਦੇਖਣ ਨੂੰ ਬਾਲੇ ਸੋਹਣੇ ਲੱਗਦੇ ਨੇ ਹਨਾ,
ਹੋਰ
ਪਰ ਪੈਸੇ ਵੀ ਸੋਹਣੇ ਲੱਗੇ ਹੋਏ ਨੇ। ਸਪਰਿੰਗ ਨਹੀਂ ਹਨਾ ਵੀਰੇ, ਦੇਸੀ ਬਿਨਾਂ ਸਪਰਿੰਗਾਂ ਵਾਲੇ ਕਰਾਏ ਨੇ।
ਉਹ ਬਣਾਉਂਦਾ ਹੀ ਨਹੀਂ ਸਪਰਿੰਗਾਂ ਵਾਲੇ।
ਹਾਂ, ਕਿੱਥੋਂ ਬਣਾਏ ਨੇ?
ਸੰਗਰੀਆ
ਅੱਛਾ,
ਸੰਗਰੀਆ ਸੰਗਰੀਆ।
ਫੇਰ ਤਾਂ ਬ੍ਰਾਂਡਡ ਹੈ ਕੰਮ। ਆਹ ਤੀ ਸਰਬਣ ਆਹ ਉਹਨਾਂ ਦਾ ਕੰਟੈਕਟ ਨੰਬਰ ਹੈ ਜੇ ਕਿਸੇ ਨੇ ਬਣਾਉਣੇ ਹੋਣ। ਤੇ 3630 ਮਿੱਤਰੋ, ਇਹਦੇ ਰੇਸ ਵੀ ਲਾਈ ਵੀ ਆ।
ਆਓ ਤਾਂ ਵੀ ਰੱਸੀ ਆ
ਬੰਪਰ ਦੂਜਾ, ਚੋਬਰ ਮਾਲਵਾ ਬੈਲਟ। ਹਾਂ
ਇੱਕ ਰੱਸੀ ਬੰਨੋ ਬੱਲੇ ਨੂੰ, ਇਹ ਗੰਨਾ ਉੱਪਰੋਂ ਹੀ ਚੜਦਾ ਦਾ।
ਲੈ ਓਏ, ਹਾਂ ਓਏ, ਸਹੀ ਗੱਲ ਆ ਬਾਈ।
ਹਾਂ, ਆਹ ਦੇਖੋ ਹੁਣ ਕੱਪੜੇ ਪੱਟੇਗਾ ਕਿਹੜੀ ਕਿਹੜੀ ਸਾਰੀਓ ਚੱਲ ਤੋਰ ਫਿਰ ਮੂਰੇ ਨੂੰ।
ਮੂਰੇ ਨੂੰ ਕਰ ਵੀਰੇ, ਦੇਖਦੇ ਆ ਫਿਰ ਮਿੱਤਰੋ ਜ਼ੋਰ, ਜੁੜੇ ਰਹੋਗੇ ਨਾ ਫਿਰ।
ਲਿਫਟ ਥੱਲੇ ਜਾ, ਲਿਫਟ ਥੱਲੇ
ਹੁਣ ਨਵੇਂ ਹਲਾਂ ਦਾ ਮਹੂਰਤ ਹੋਊਗਾ, ਮਹੂਰਤੇ ਕਰਨਾ।
ਤੇ ਆ ਚਲਾਏਗਾ ਨਾ ਕੱਲ ਇਹੀ ਪਾ ਕੇ ਲਿਆਇਆ ਸੀ ਟਰੈਕਟਰ ਮਗਰ, ਇਹਦੇ ਮਗਰ ਹੈ।
ਜੱਚ ਤੇ ਸੋਹਣੇ ਹੀ ਬਹੁਤ ਲੱਗਦੇ ਨੇ। ਹੈਰੋਂ ਵੀ ਪੈ ਜਾਂਦੀ ਆ ਪਿੱਛੇ।
ਅਰੇ ਤੋੜਤਾ ਓਏ। ਕੀ ਆ ਦੇਖ,
ਆ ਹੈਰੋਂ ਵਾਲਾ ਹੁੱਕ, ਹੈਰੋਂ ਵਾਲੀ
ਉਹਨਾਂ ਨੂੰ ਕਹੇ ਇਹ ਨਹੀਂ ਕਹ ਸਾਡੇ ਕੋਲ ਚੱਲਦੇ ਹੈਗੇ।
ਕਹ ਹੈਵੀ ਬਣਾ ਕੇ ਦੋ, ਹੁੱਕ ਪਾੜੀ ਪਈ ਆ।
ਵਜਨ ਹੁੱਕ ਹੈਰੋਂ ਤੇ ਜ਼ਿਆਦਾ ਦੂਰੋਂ ਹੈ, ਬਾਕੀ ਥੱਲੇ ਸਪੋਰਟ ਨਹੀਂ ਹੈ।
ਥੱਲੇ ਸਪੋਰਟ ਨਹੀਂ ਹੈਗੀ, ਜਾਂ ਫਿਰ ਪੱਤੀਆਂ ਹੀ ਮੋਟੀਆਂ ਲਾਈਆਂ ਮੈਂ ਹੁਣ।
ਵਾਲੇ ਤੇ ਨੇ
ਚਲੋ
ਵਾਲੇ ਨਾਲ ਦੇ।
ਲਓ ਜੀ, ਹੁਣ ਦੇਖਦੇ ਆਪਾਂ ਪਰਫਾਰਮੈਂਸ। ਸਾਡੇ ਆਉਂਦੇ ਨੇ ਤਾਂ ਹਾਲੈਂਡ ਦੇ ਨਟ ਨੁਟ ਤੋੜਤੇ ਇਹਨਾਂ ਦੇ, ਵੱਟ 'ਚ ਫਸ ਗਿਆ ਸੀ। ਸੱਤੇ ਨਟਾਂ ਦਾ ਫਾਇਦਾ ਇਹਨਾਂ ਦਾ ਬਾਈ,
ਹਾਂ, ਪੂਰਾ ਪੂਰਾ।
ਹਾਲਾ ਬਿੰਗਾ ਹੁਣ ਤੋਂ।
ਕਿਹੜੇ ਚਲਾਉਂਦਾ ਇਹ? ਪਰਾਲੀ ਆ ਹਨਾ,
ਵੱਡੇ ਗੇਟ ਚਲਾਉਂਦਾ ਵੱਜਦਾ ਹੈਗਾ ਨਾ ਤੱਪੜ ਪੱਟੇ ਨੂੰ ਹੌਲੀ ਹੌਲੀ।
ਵੱਡੇ ਗੇਅਰ ਚਲਾ ਰਿਹਾ। ਆ ਪਹਿਲੇ ਉਹਦੇ ਚਲਾ ਇਹਨੂੰ,
ਚਲਾ ਦਾ ਹੋਊਗਾ ਪਹਿਲੇ ਹਾਈ ਤੇ,
ਹਾਈ 'ਚ ਨਹੀਂ ਚੱਲਦਾ
ਪੱਕਾ ਹੋਊਗਾ ਹਾਈ ਤੇ,
ਹੁਣ ਤਾਂ, ਹਾਈ 'ਚ ਆ, ਦੂਜੇ ਮੀਡੀਅਮ ਚਲਾਵੇ।
ਇਹ ਮੀਡੀਅਮ ਚੱਲੂਗਾ।
ਲਓ ਜੀ, ਹੁਣ ਲਾਇਆ ਆਪਾਂ ਨੇ ਦੂਜੇ ਮੀਡੀਅਮ 'ਚ। ਅਸਲੀ ਖਚਾਈ ਜਿਹੜੀ ਦੂਜੇ ਮੀਡੀਅਮ 'ਚ ਕਰੂਗਾ, ਕਿਉਂਕਿ ਫਿਰ ਆਪਾਂ ਡੂੰਗੀ ਪੱਟਣੀ ਆ ਨਾ ਇਹ। ਦੇਖ ਵੀਰੇ, ਹੁਣ ਜਾਂਦਾ, ਜਿੰਨਾ ਮਰਜ਼ੀ ਪੱਟ ਲੈ, ਡੂੰਗਾ ਲੱਗਦਾ ਪੂਰਾ। ਲਓ ਜੀ ਬਾਬੇ, ਆ ਸੋਨਾਲੀਕੇ ਵਾਲਾ ਬਾਈ ਆਪਣੇ ਨਾਲ ਆਪਣਾ ਭਾਈ ਆ ਇਹ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ, ਪੂਰਾ ਘੈਂਟ ਡਰਾਈਵਰ। ਅੱਜ ਇਹਨੂੰ ਮਹਿੰਦਰਾ ਫੜਾਉਣਾ। ਆ ਜਾ ਵੀਰੇ। ਇਹ ਆਪਣਾ ਗੁਰਵਿੰਦਰ ਵੀਰ ਬਾਹਰ ਅੰਦਰ ਬਹੁਤ ਘੁੰਮਦਾ ਰਹਿੰਦਾ, ਤੁਹਾਨੂੰ ਮਿਲੂਗਾ ਪੱਕਾ ਇਹ, ਜਿੱਥੇ ਮਰਜ਼ੀ ਮਿਲ ਜੇ। ਆਹ ਕੌਣ ਹੈ? ਗੱਟੂ ਵੀਲ। ਕਿਵੇਂ ਫਿਰ? ਆਹ ਪਹਿਲਵਾਨ ਹੈ ਬਾਈ, ਸਰੀਰ ਦੇਖੋ ਇਹਦਾ, ਜਿੰਨਾ ਮਰਜ਼ੀ ਵਜਨ ਚਕਾ ਦੋ, ਪੂਰਾ ਤਕੜਾ ਬੰਦਾ। ਕਿਵੇਂ ਗੁਰਮਨ? ਅੱਜ ਫੇਰ ਜ਼ੋਰ ਦੇਖਣਾ ਇਹਦਾ ਆਪਾਂ ਨੇ ਗੁਰਵਿੰਦਰ ਦਾ। ਓਏ ਥੋੜੀ ਨਾ ਛੱਡਦੀ ਓਏ, ਹੁੱਕ ਨਾ ਪਾੜਦੀ।
ਓ ਖੜ ਜਾ, ਖੜ ਜਾ। ਕਰ ਥੋੜੀ ਜੀ ਹੋਰ ਕਰ ਕਰ ਬਾਹ ਚੱਕ ਦੇ ਪੜ ਕਿੰਨੇ।
ਚੱਲ ਗੁਰਵਿੰਦਰ ਵੀਰੇ, ਇਹ ਨਵੇਂ ਮੁੰਡੇ ਡਰਾਈਵਰ ਨੇ, ਇਹਨਾਂ ਤੋਂ ਬਚ ਕੇ ਰਿਹਾ ਕਰ, ਉਹ ਪਾ ਦੇ।
ਹੋਰ ਇਹ ਵੀ ਪੁਰਾਣੇ ਪਾਪੀ ਨੇ।
ਪੁਰਾਣੇ ਪਾਪੀ ਨਹੀਂ।
ਹੋਰ
52 10 ਆ ਕਰਨ ਆ ਗਿਆ। ਕਿਵੇਂ ਕਰਨਾ ਐਨ ਪੂਰਾ? ਚੱਲ ਆ ਚੱਲੀਏ ਫਿਰ ਮਸ਼ੀਨ ਕੋਲੇ। ਕਰਨ ਉਹਨਾਂ ਦੀ ਚੱਲਦੀ ਆ ਆਪਣੇ ਮਸ਼ੀਨ। ਓਏ ਕੁਸ਼ਤੀ ਲਾਈ ਇਹਦੇ ਨਾਲ,
ਲਵ you, love you ਸਾਡੀ।
ਕੁਸ਼ਤੀ ਲਾ ਦੇ ਓਏ, ਉੱਤੇ ਉੱਤੇ ਝਾੜ ਦੇ ਦੇ।
ਓਏ ਮੈਂ ਤੇ ਉੱਤੇ ਚਾੜਦਾ ਲੈ।
ਓਏ ਓਏ ਆ ਰਾਤ ਨੂੰ 1 ਵਜੇ ਜਾ ਕੇ ਹੱਸਣ ਲੱਗ ਗਿਆ ਉੱਥੇ, ਮਾਂ ਕਿਤੇ ਭੂਤ ਆ ਗਈ ਉੱਥੇ।
ਹਾਸੀ ਦਿਖਾਈ ਇਹਦੀ, ਹਸੀ।
ਓਏ ਹਸੀ ਹਸੀ ਪੂਰਾ ਉੱਚੀ
ਓਏ ਪਰੇ ਹਟ ਜਾ, ਮਰ ਜਾ।
ਹੱਸ ਕੇ ਦਿਖਾਈ, ਹੱਸ ਕੇ ਦਿਖਾਈ।
ਹਸੀ ਓਏ,
ਕਿਉਂ?
ਕਿਉਂ?
ਸਾਲਾ ਉਹਦੇ ਵਾਂਗ ਹੱਸ ਓਏ। ਬਾਈ ਰਾਤ ਨੂੰ 1 ਵਜੇ ਜਾਦੇ ਹੱਸਿਆ, ਮਾਂ ਕਿਤੇ ਭੂਤ ਆ ਗਈ।
ਉਹ ਲਿਆਵਾ ਟਰਾਲੀ।
ਤੂੰ ਲਿਆ
ਮੈਂ ਨਹੀਂ ਲੈ ਆਉਂਦਾ।
ਕਰਨ ਲਿਆਇਆ, ਕਰਨ ਲਿਆ, ਆਹ ਟਰੈਕਟਰ ਲਿਆਇਆ।
ਲਿਆ ਕਰਨ ਲਿਆ, ਹੌਲੀ ਚਲਾਈਏ ਨੂੰ।
ਓਏ ਅਦੇ ਓਏ ਕਰਨ, ਓਏ ਕਰਨ, ਚੱਕ ਕੇ ਥੱਲੇ ਮਾਰ ਸਾਲੀ ਨੂੰ ਐਂ ਕਰਕੇ।
ਹਾਂ ਹਾਂ, ਭੂਤ ਵਾਂਗ ਹੱਸਦਾ ਤੀ ਓਏ।
ਲੈ, ਇਹ ਸਟਾਰਟ ਹੀ ਨਹੀਂ ਹੁੰਦਾ ਸਾਲਾ ਹੀ।
ਓਏ ਹੋਊਗਾ, ਕਲੱਚ ਦੱਬ ਕੇ ਬਸ ਸੈਲਫ ਮਾਰ ਕਰਨ, ਸੈਲਫ ਮਾਰ। ਹਾਂ
ਆ ਦੇਖ, ਹੁਣ ਹੋਇਆ ਕੱਟ ਕੱਟ ਕਰਕੇ। ਚੱਲ।
ਚੱਲ ਓਏ, ਚੱਲ ਓਏ, ਪਾ ਗੱਟੂ ਵੀਲ ਟਰਾਲੀ ਪਾ।
ਓ ਵੇ ਗੱਟੂ ਵੇਲ, ਉਹ ਫਿਰਦਾ।
ਉਹ ਤੇਰੀ ਗੁਰਮਨ ਨਾਲ ਕੁਸ਼ਤੀ ਲਵਾਉਣੀ ਆ, ਲਾਏਗਾ? ਨਹੀਂ, ਗੁਰਵਿੰਦਰ ਨਾਲ ਲਾ।
ਉਹਨਾਂ ਨੇ ਬਿੱਟ ਬੈਠ।
ਗੁਰਵਿੰਦਰ ਵੀਰੇ ਲਾ ਇਹਦੇ ਨਾਲ ਕੁਸ਼ਤੀ, ਚੱਲ।
ਇਹਦਾ ਹੀਰੋ ਆ, ਹੀਰੋ ਅੱਜ।
ਉਹ ਹਟ ਜਾਓ।
ਬੰਦਾ ਘੈਂਟ ਆ ਇਹ। ਆਉਣ ਦਾ ਜੀ।
ਮੈਂ ਆਉਣਾ ਪੁੱਤ, ਉਹ ਮੈਂ ਆਉਣਾ, ਇਹਦੇ ਨਹੀਂ ਪੈਂਦੇ।
ਓਏ ਓਏ, ਰਾਤ ਗਿਆ ਸੀ।
ਓਏ ਹਸੀ, ਪਹਿਲਾਂ ਹਸੀ ਮਾੜਾ ਜਾ ਯਾਰ, ਆੜੀ ਨਹੀਂ ਹੱਸ।
ਓਏ ਓਏ,
ਇਹਦਾ ਤਿੰਨ ਤਿੰਨ ਪਾ ਲਈ ਨਿੱਕੀ ਜਿਹੀ।
ਓਏ ਇਹਦੀ ਹਾਸੀ ਬਹੁਤ ਘੈਂਟ ਹੈ, ਹਸੀ ਇਹਨੂੰ ਕਹਿ। ਚੱਲ ਚੱਲੀ। ਓ ਚਲੋ ਲਾਓ ਕੁਸ਼ਤੀ, ਆ ਜਾਓ ਕਰਨ ਉੱਥੇ ਨੂੰ। ਓਏ ਆਉਂਗੇ? ਚੱਲ ਵੀ ਆ ਗੁਰਵਿੰਦਰ, ਚੱਲੀਏ ਵੀਰੇ। ਉਹ ਦੇਖਿਓ ਸੜਕ ਤੇ ਕਿੰਨਾ ਭੱਜੂ ਇਹ, ਤੁਸੀਂ ਇਹਨੂੰ ਹੀ ਸਮਝਦੇ ਹੋ।
ਇਹਦੀ ਪਿੰਨ ਪਾਉਣ ਵਾਲੀ ਆ ਥੱਲੇ ਵਾਲੀ।
ਐਦਾਂ ਨਹੀਂ, ਉਹਦੇ ਨਾਲ ਉਹਦੇ ਨਾਲ ਆ, ਚੱਲ।
ਭੱਜਦਾ। ਚੱਲ ਲਾ ਰੇਸ ਲਾ, 70 ਤੇ ਜਾਂਦਾ।
ਹਾਂ ਹਾਂ, ਚੱਲ।
ਹਾਂ ਚੱਲ।
ਓਏ ਉਹਦਾ ਦਿੱਲੀ ਲਿਖਿਆ ਹੋਇਆ ਉਹ ਸੱਚੀ ਲਾਲ ਕਿਲੇ।
ਇਹ ਨਹੀਂ, ਗੱਲ ਸੁਣ,
ਓਏ ਉਹ ਟਰੈਕਟਰ ਵਾਲਾ ਲਾਲ ਕਿਲੇ ਤੇ ਗਿਆ ਵਾ, ਲੈ ਕੇ ਅਸੀਂ ਲੈ ਕੇ ਗਏ ਤੇ ਉਹਨੂੰ ਛੋਟੇ ਨੂੰ।
ਕੀ? ਹਾਂ ਹਾਂ ਹਾਂ, ਉਹ ਟਰੈਕਟਰ ਬਾਈ ਆਪਣਾ ਲਾਲ ਕਿਲੇ ਤੇ ਗਿਆ ਸੀ। ਦੱਸ
ਉਹ 5203 ਆ ਨਾ ਉਹ।
ਉਹਦੇ ਨਾਲ ਭਜਾ।
ਪਜਾਮਾ।
ਹਾਂ ਚੱਲ।
ਚੱਲ ਆ ਜਾਓ, ਚੱਲ
ਨਾ ਨਾਲੇ ਉਹ ਆਊਗਾ ਬੜਾ 4x4।
ਆ ਜਾਣ ਦੇ 4x4।
ਵੇਖ ਲੈ, ਇਹਦਾ ਤਾਂ ਬਾਜੀਆਂ ਪਵਾ ਦੂੰਗਾ ਮੈਂ।
ਹਾਂ
ਕਹਿੰਦਾ ਕੁ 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 ਕੁ।
ਲਓ ਜੀ, ਕਪੈਨ ਕਹਿੰਦੇ ਚੱਲ ਪਈ, ਟੈਂਕ ਪਾਤਾ ਤੇ ਉਹ ਟਰਾਲੀ ਪਾਈ ਵੀ ਆ ਸਵਰਾਜ ਪਿੱਛੇ, ਤੇ ਆਪਾਂ ਵੀ ਪਹੁੰਚ ਗਏ ਇਹਦੇ ਪਿੱਛੇ ਟਰਾਲੀ ਲੈ ਕੇ। ਤੇ ਹੁਣ ਦੇਖਦੇ ਆਂ ਵੀ ਅੱਜ ਰਾਤ ਨੂੰ ਕਿੰਨੀ ਕੁ ਵੱਢੀ ਜਾਂਦੀ ਆ। ਜੇ ਸੈੱਲ ਨਾ ਹੋਈ ਤਾਂ ਅੱਜ ਸਾਰੀ ਰਾਤ ਚੱਲੂਗੀ, ਜੇ ਸੈੱਲ ਹੋ ਗਈ ਤਾਂ ਰੋਕ ਦਾਂਗੇ, ਫਿਰ ਕੱਲ ਨੂੰ ਦਿਨ ਚ ਵੱਢਾਂਗੇ। ਦੇਖਦੇ ਆਂ ਜਾ ਕੇ ਝਾੜ ਝੂੜ ਕਿਵੇਂ ਨਿਕਲਦਾ, ਕਿਹੋ ਜਿਹੇ ਦਾਣੇ ਨੇ। ਲਓ ਜੀ, ਚੱਲਦੀ ਆ ਮਸ਼ੀਨ ਨਵੀਂ ਹਿੱਲ, ਸੀਟੀਆਂ ਮਾਰਦੀ ਫਿਰਦੀ ਆ, ਇਹ ਨਹੀਂ ਰਾਤ ਰੋਤ ਨੂੰ ਦਾ ਉਹਦੀ ਛੇਤੀ। ਲਓ ਜੀ ਮਿੱਤਰੋ, ਆਪਾਂ ਹੋ ਗਏ ਆ ਰੋਟੀ ਲੈ ਕੇ, ਤੇ ਬੱਬੀ ਵੀਰੇ ਹੋਣੀ ਲਿਆਏ ਢੋਲ। ਡੀਜ਼ਲ ਪੈ ਰਿਹਾ ਕਿਉਂਕਿ ਕਮੈਨ ਚੱਲਦੀ ਆ ਹੁਣ ਲਗਾਤਾਰ। ਤੇ ਦੇਖਦੇ ਆ ਕਿੰਨੀ ਕੁ ਵੱਢਤੀ, ਹਾਲੇ ਤਾਂ ਥੋੜੀ ਹੋ ਵੱਢੀ ਆ ਕਿਉਂਕਿ ਡੀਜ਼ਲ ਡੂਜ਼ਲ ਪਾਉਣ ਲੱਗ ਗਏ, ਤਾਂ ਕਰਕੇ ਟਾਈਮ ਲੱਗ ਗਿਆ। ਬਾਕੀ ਕਣਕ ਥੋੜੀ ਜਿਹੀ ਡਿੱਗੀ ਹੋਈ ਆ, 29 67 ਹੈ, ਡਿੱਗਦੀ ਵੀ ਆ। 52 ਦਾ 4x4 ਆ ਗਿਆ। ਤੇ ਇਹਨਾਂ ਨੂੰ ਕਹਿੰਦੇ ਆ ਵੀ ਖਾ ਲਓ ਹੁਣ ਰੋਟੀ, ਫੇਰ ਦੇਖਦੇ ਆ ਕੀ ਬਣਦਾ। ਲਓ ਜੀ ਬਾਬੇ, ਉਹ ਕਹਿੰਦੇ ਰੀਪਰ ਵੀ ਚੱਲ ਪਿਆ ਤੇ ਉਧਰ ਮਸ਼ੀਨ ਵੀ ਚੱਲਦੀ ਆ ਰਾਤ ਦੀ। ਤੇ ਬਹੁਤ <laughs> ਅੱਜ ਚੌਪਰ ਨੂੰ 4 ਟਰਾਲੀਆਂ ਦਿੱਤੀਆਂ, ਦੂਆ ਰੀਪਰ ਹਾਲੇ ਚਲਾਇਆ ਨਹੀਂ ਕਿਉਂਕਿ 855 ਵਿਹਲਾ ਨਹੀਂ ਹੈਗਾ।
ਚਾਰ ਟਰਾਲੀਆਂ ਚਲਾਊ ਅੱਜ।
ਤੇ ਆ ਬਾਈ ਆ ਗਏ ਸੌਦਾ ਵੇਚਣ ਵਾਲੇ, ਤੇ ਇੱਕ ਟਰਾਲੀ ਆ ਉਤਰ ਰਹੀ ਆ। ਅੱਜ ਚੌਪਰ ਨੂੰ ਮਿਲ ਗਈਆਂ 4 ਟਰਾਲੀਆਂ, ਦੇਖਾਂਗੇ ਫਿਰ ਹੁਣ ਕਿੰਨੇ ਟਾਈਮ ਚ ਭਰਦਾ। ਚੱਲੀ ਜਾਂਦੀ ਆ ਬਾਈ ਮਸ਼ੀਨ। ਤੇ ਆਹ ਟਰਾਲੀ ਹੁਣ ਆਪਾਂ ਇੱਥੇ ਹੀ ਕੱਢ ਦਿੰਨੇ ਆ, ਐਂਟਰ ਨੂੰ ਲੈ ਕੇ ਜਾਂਦੇ ਆ, ਉਹ ਦੂਜੀ ਟਰਾਲੀ ਪਾ ਕੇ ਉਧਰ ਜਿਹੜਾ ਦਰਖਤਾਂ ਥੱਲੇ ਥਾਂ ਹੁੰਦੀ ਉਹ ਵੱਢ ਕੇ ਲਿਆਉਣਾ। ਪਹਿਲਾਂ ਉਹ ਨਰਮਾਈ ਦਿਖਾਉਂਦਾ ਸੀ, ਤਾਂ ਕਰਕੇ ਆਪਾਂ ਨੇ ਛੱਡਤਾ ਸੀ। ਤੇ ਹੁਣ ਬਸ ਰਹਿ ਜੂ ਆਪਣਾ ਆਲੂਆਂ ਵਾਲਾ ਕੰਮ, ਆਲੂ ਵਾਲੀ ਕਣਕ ਰਹਿ ਜੂਗੀ, ਬਸ ਇੱਕ ਦਿਨ ਦਾ ਕੰਮ ਰਹਿ ਜੂਗਾ ਤੇ ਹੁਣ ਚੱਲਣਗੇ ਰੀਪਰ। ਬਸ ਜੁੜੀ ਜਾਇਓ, ਆਪਾਂ ਦੇਖਦੇ ਹਾਂ ਹੁਣ ਅੱਗੇ ਅੱਗੇ ਝੱਟ ਤੇ ਮੂੰਗੀ ਬੀਜਣੀ ਆ ਹੁਣ ਆਪਾਂ ਨੇ, ਰੌਣੀ ਹੋ ਗਈ। ਬਸ ਇੱਕ ਦੋ ਦਿਨ ਚ ਰੇਸਲਾ ਵਾਹਣ ਭਰਿਆ ਉਹ ਆ ਜੂਗਾ ਬੱਤ। ਤੇ ਆਹ ਟਰਾਲੀ ਆਪਾਂ ਇੱਥੇ ਹੀ ਕੱਢ ਦਈਏ, ਆਪਾਂ ਚੱਲਦੇ ਆਂ ਐਂਟਰ ਨੂੰ ਲੈ ਕੇ ਉਧਰ। ਹਵਾ ਲੈ ਗਿਆ ਹਵਾ, ਲਿਆਓ ਤੇਲ ਘਰੋਂ, ਭੱਜ ਕੇ ਜਾਓ। ਚਾਰ ਟਰਾਲੀਆਂ ਚੱਲ ਰਹੀਆਂ ਨੇ ਬਾਈ ਚੋਪਰ ਨਾਲ, ਦੋ ਭਰਤੀਆਂ, ਤੀਜੀ ਆ ਖੜੀ ਆ ਤੇ ਚੌਥੀ ਆਪਾਂ ਲੈਣ ਚੱਲੇ ਆ। ਫੁੱਲ ਸਪੀਡ ਆ ਹੁਣ ਚੋਪਰ ਦੀ, ਐਨ ਫੱਟੇ ਚੱਕਦਾ ਜਾਂਦਾ। ਚਾਰ ਟਰਾਲੀਆਂ ਅੱਜ ਚੱਲ ਰਹੀਆਂ ਨੇ ਇਹਦੇ ਨਾਲ ਬਾਈ। ਚੋਪਰ ਨੇ ਭਰ ਭਰ ਕੇ ਖੜਾਤੀਆਂ ਕਹਿੰਦੇ, ਦੋ ਦੋ ਇਕੱਠੀਆਂ ਲਿਜਾਣ ਲੱਗ ਗਏ ਤੇ ਉਹ ਪਾ ਕੇ ਹੁਣ ਖਿੱਚ ਦੇਣਾ ਕੰਮ ਆਪਾਂ ਨੇ। ਫੁੱਲ ਸਪੀਡੋ ਸਪੀਡੀ ਕੰਮ ਚੱਲ ਪਿਆ ਅੱਜ। ਕਿੱਥੇ ਓਏ? ਉਧਰ ਅੱਗ ਲਾਈ ਫਿਰਦੇ ਤੇ ਜਦ ਮੈਂ ਗਿਆ ਤੀ, ਸਰੋਂ ਵਾਲਾ ਫੂਕ ਰਹੇ ਤੇ ਲੋਕ ਵੀ ਤਾਂ ਪਾਗਲ ਨੇ, ਕਿਤੇ ਵਧ ਨਾ ਗਈ ਹੋਵੇ, ਦੇਖ ਕੇ ਆਉਣੀ ਪਊਗੀ ਬਾਈ। ਅੱਗ ਲਾਉਣ ਤੋਂ ਪਰਹੇਜ਼ ਕਰਿਆ ਕਰੋ, ਫੇਰ ਵਿੱਚ ਲੋਕ ਬਹਾਨੇ ਲਾ ਦਿੰਦੇ ਨੇ ਵੀ ਟਰਾਂਸਫਾਰਮ ਤੋਂ ਚੰਗਿਆੜਾ ਡਿੱਗ ਗਿਆ। ਫੂਕੀ ਜਾਂਦੇ ਨੇ ਸਰੋਂ ਵਾਲਾ ਤੂੜ, ਉਹਨੂੰ ਅੱਗ ਲਾ ਦਿੰਦੇ ਨੇ। ਦੇਖੋ ਫਿਰ ਜਾਂਦਾ ਤੂੜਾਂ ਵੱਢੀ, ਲੇਬਰ ਹੋ ਜਾਂਦੀ ਆ।